ਫੈਮਿਲੀ ਇੱਥੋਂ ਦਾ ਸਾਰੇ ਖਰਚੇ ਦੇ ਉੱਤੇ ਸੋਸਾਇਟੀ ਅਫੋਰਡ ਕਰਦੀ ਹੈ। ਪਿਛਲੇ ਤਿੰਨ ਚਾਰ ਮਹੀਨੇ ਪਹਿਲਾਂ ਵਾਤਾਵਰਨ ਦੇ ਬਚਾਉਣ ਲਈ ਇੱਕ ਜੰਗਲ, ਜਿਹਨੂੰ ਆਪਾਂ ਮਿੰਨੀ ਜੰਗਲ ਕਹਿੰਦੇ ਹਾਂ, ਤਕਰੀਬਨ ਸਾਢੇ ਚਾਰ ਸੌ ਬੂਟਾ ਪਹਿਲਾਂ ਲਗਾਇਆ ਸੀ, ਹੁਣ ਤਕਰੀਬਨ ਪੰਜ ਸਾਢੇ ਪੰਜ ਸੌ ਹੋ ਚੁੱਕਾ ਹੈ। ਇੱਕ ਏਕੜ ਜਗ੍ਹਾ ਉਹਦੇ ਵਿੱਚ, ਤਾਂ ਕਿ ਵਾਤਾਵਰਨ ਦੀ ਸ਼ੁੱਧਤਾ, ਅੱਜ ਪੋਲਿਊਸ਼ਨ ਬਹੁਤ ਹੋ ਰਿਹਾ, ਪਰਾਲੀ ਸੜ ਰਹੀ ਹੈ, ਹੋਰ ਹੋ ਰਹੇ ਨੇ, ਵਾਤਾਵਰਨ ਦੂਸ਼ਿਤ ਹੋ ਰਿਹਾ ਹੈ। ਮਗਰ ਜਦੋਂ ਵੱਡੇ ਲੈਵਲ ਦੇ ਉੱਤੇ ਬੂਟੇ ਲੱਗਣਗੇ, ਪੌਦੇ ਲੱਗਣਗੇ, ਇੱਕ ਤੇ ਵੈਸੇ ਖੂਬਸੂਰਤੀ ਹੋਏਗੀ, ਦੂਜਾ ਵਾਤਾਵਰਨ ਦੀ ਸ਼ੁੱਧਤਾ ਹੋਏਗੀ, ਆਕਸੀਜਨ ਸਾਨੂੰ ਜ਼ਿਆਦਾ ਮਿਲੇਗੀ। ਸੋ ਅਜਿਹੇ ਕਈ ਉਪਰਾਲੇ ਹੋਰ ਨੇ, ਮੇਰੇ ਪਾਸ ਸਮਾਂ ਨਹੀਂ ਮੈਂ ਦੱਸਾਂ, ਕਿਉਂਕਿ ਆਪਾਂ ਪਹਿਲਾਂ ਹੀ ਲੇਟ ਚੱਲ ਰਹੇ ਹਾਂ, ਆਪਾਂ ਨੇ ਆਪਰੇਸ਼ਨ ਵੀ ਕਰਾਉਣੇ ਨੇ। ਤੋ ਸਾਰਿਆਂ ਦਾ ਧੰਨਵਾਦ ਵੀ ਹੈ। ਉਸ ਦੇ ਨਾਲ ਮੈਂ ਰਿਕੁਐਸਟ ਕਰਾਂਗਾ, ਪ੍ਰਦੀਪ ਜੀ ਦੋ ਮਿੰਟ ਵਾਸਤੇ ਆ ਜਾਓ, ਆ ਜਾਓ। ਵੈਸੇ ਤੇ ਨੌਜਵਾਨ ਬੜੀ ਕਿਰਪਾ ਹੈ, ਹੌਲੀ ਹੌਲੀ ਇੱਧਰ ਵੀ ਆਪਾਂ ਇਹਨਾਂ ਦੀ ਲਾਂਚਿੰਗ ਕਰਨੀ ਹੈ।
ਅਹ ਸਾਰਿਆਂ ਦਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਲਈ ਬਹੁਤ ਵੱਡਾ ਓਨਰ ਆ ਜਿਹੜਾ ਮੈਨੂੰ ਇਹ ਮੌਕਾ ਦਿੱਤਾ ਗਿਆ। ਜਿੱਦਾਂ ਖੜੇ ਅੰਕਲ ਜੀ, ਇੱਦਾਂ ਹੀ ਮੇਰੇ ਦਾਦਾ ਜੀ, ਮਤਲਬ ਮੈਨੂੰ ਅੱਜ ਪ੍ਰਤੀਤ ਹੋ ਰਹੇ ਆ ਕਿ ਇਹ ਸਾਨੂੰ ਉਹਨਾਂ ਦੇ ਰੂਪ ਦੇ ਵਿੱਚ ਆਸ਼ੀਰਵਾਦ ਦੇ ਰਹੇ, ਮੌਕਾ ਦੇ ਰਹੇ ਆ, ਤਾਂ ਜੋ ਅਸੀਂ ਆਪਣੇ ਆਪ ਨੂੰ ਅੱਗੇ ਵਧੀਆ ਢੰਗ ਨਾਲ ਪੇਸ਼ ਕਰ ਸਕੀਏ। ਸੋ ਮੇਰੇ ਲਈ ਇਹ ਬਹੁਤ ਵੱਡੀ ਸ਼ੁਕਰੀਆ ਤੇ ਬਹੁਤ ਵੱਡਾ, ਮਤਲਬ ਮੇਰੇ ਲਈ ਬਹੁਤ ਵੱਡੀ ਚੀਜ਼ ਹੈ ਜਿਹੜਾ ਇਹਨਾਂ ਨੇ ਮੈਨੂੰ ਇਹ ਮਾਣ ਦਿੱਤਾ, ਮਾਣ ਬਖਸ਼ਿਆ। ਪਰਮਾਤਮਾ ਕਰੇ ਕਿ ਇੱਦਾਂ ਦੀ ਬਖਸ਼ਿਸ਼ ਮੇਰੇ 'ਤੇ ਕਰਦਾ ਰਹੇ, ਤਾਂ ਮੈਂ ਕੁਛ ਜੋ ਮੇਰੇ ਸਮਰੱਥਾ ਹੈ ਉਹ ਆਪਣਾ ਕਰ ਸਕਾਂ ਅਤੇ ਇੱਦਾਂ ਸਿਆਣਿਆਂ ਦੇ ਨਾਲ ਰਲ ਕੇ ਕੁਛ ਚੰਗਾ ਕਰ ਸਕਾਂ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਤੇ ਪਰਮਾਤਮਾ ਸਭ ਦਾ ਭਲਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਾਇਦ ਬਹੁਤੇ ਬੰਦਿਆਂ ਨੂੰ ਪਤਾ ਨਹੀਂ ਹੋਣਾ ਕਿ ਪ੍ਰਦੀਪ ਕੌਣ ਹੈ। ਸਾਡੇ ਸ਼ਹਿਰ ਦੇ ਵਿੱਚ ਬਹੁਤ ਜਿਹੜੇ ਪੁਰਾਣੇ ਬੰਦੇ ਬੈਠੇ ਨੇ, ਲਾਲਾ ਓਮ ਪ੍ਰਕਾਸ਼ ਜੀ ਸਰਾਫ, ਜੋ ਸ਼ਹਿਰ ਦੀ ਇੱਕ ਮੰਨੀ ਮੰਨੀ ਪਰਮੰਨੀ ਫਿਗਰ ਸਨ, ਇਹ ਉਹਨਾਂ ਦੇ ਪੋਤੇ ਨੇ ਔਰ ਪਰਿਵਾਰ ਜੋ ਸੰਸਕਾਰ ਦੇ ਕੇ ਗਏ ਨੇ, ਅੱਜ ਵੀ ਇਹਨਾਂ ਦੇ ਤਾਇਆ ਜੀ ਜੋ ਹੁਣੇ ਪਿੱਛੇ ਚੜ੍ਹਾਈ ਕਰਕੇ ਗਏ ਨੇ, ਇਹਨਾਂ ਦੇ ਪਿਤਾ ਜੀ ਉਹ ਵੀ ਸਮਾਜ ਸੇਵਾ ਦੇ ਵਿੱਚ ਜਦੋਂ ਵੀ ਅਸੀਂ ਪਿਛਲੇ ਪੰਜ ਸਾਲ ਤੋਂ ਕੋਈ ਵੀ ਸੇਵਾ ਦੇ ਕੰਮ ਲਈ ਜਾਈਏ, ਅੱਗੇ ਹੋ ਕੇ ਸੇਵਾ ਕਰਦੇ ਨੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਾਂਗਾ ਕਿ ਵਾਹਿਗੁਰੂ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਸੇਵਾ ਦੇ ਕੰਮਾਂ ਵਿੱਚ ਹੋਰ ਕੰਮ ਕਰਨ ਦੇ ਬਲ ਬਖਸ਼ੇ। ਹੁਣ ਬੇਨਤੀ ਕਰਾਂਗਾ ਸੁਮਿਤ ਚੌਧਰੀ ਜੀ, ਜਿਨ੍ਹਾਂ ਦੇ ਬਾਰੇ ਗੁਰਦਾਸ ਸਿੰਘ ਨੇ ਦੱਸਿਆ ਹੈ ਕਿ ਐਮ ਆਰ ਸਿਟੀ ਜੋ ਗਰੁੱਪ ਆਫ ਇੰਸਟੀਟਿਊਸ਼ਨ ਹੈ, ਨਵਾਂ ਸ਼ਹਿਰ ਦੇ ਵਿੱਚ ਹੀ ਬੜੇ ਸ਼ਾਰਟ ਪੀਰੀਅਡ ਦੇ ਵਿੱਚ ਉਹ ਸਕੂਲ ਖੁੱਲ੍ਹ ਰਿਹਾ ਹੈ, ਜੋ ਕਿ ਬਹੁਤ ਆਲਾ ਦਰਜੇ ਦਾ, ਉੱਚੇ ਦਰਜੇ ਦਾ ਸਕੂਲ ਹੈ। ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ।
ਗੱਲਾਂ ਨਾ ਕਰੋ ਇੱਥੇ।
Guru Nanak Mission Sewa Society ਦੇ ਸਤਿਕਾਰਯੋਗ ਮੈਂਬਰ ਸਾਹਿਬਾਨ ਤੇ ਆਈ ਹੋਈ ਸੰਗਤ ਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਕਿ ਇਨਸਾਨੀਅਤ ਦੀ ਭਲਾਈ ਲਈ ਆਏ ਹੋਏ ਮੌਕਾ ਮਿਲਿਆ ਮੈਨੂੰ ਇੱਕ, ਤੇ ਇਹਨਾਂ ਕਾਰਜਾਂ ਨੂੰ ਅੱਗੇ ਵਧਾਉਣ ਲਈ ਇਹਨਾਂ ਨੇ ਨੌਜਵਾਨਾਂ ਨੂੰ ਅੱਗੇ ਕੀਤਾ, ਤੇ ਮੈਂ ਸ਼ੁਕਰਾਨਾ ਕਰਦਾ ਹਾਂ ਸਾਰੇ ਸਮੂਹ ਮੈਂਬਰਾਂ ਦਾ ਕਿ ਅੱਗੇ ਵੀ ਸਾਨੂੰ ਇਸੇ ਤਰ੍ਹਾਂ ਹੋਰ ਮੌਕੇ ਵੀ ਦੇਣ, ਤਾਂ ਕਿ ਜੋ ਮਨੁੱਖਤਾ ਦੀ ਭਲਾਈ ਲਈ ਅਸੀਂ ਹੋਰ ਵੀ ਵੱਧ ਚੜ੍ਹ ਕੇ ਸੇਵਾ ਕਰੀਏ। ਗੁਰੂ ਨਾਨਕ ਮਿਸ਼ਨ ਸੇਵਾ ਕਾਫੀ ਲੰਬੇ ਅਰਸੇ ਤੋਂ ਮਨੁੱਖਤਾ ਦੀ ਭਲਾਈ ਲਈ ਕਾਫੀ ਯਤਨ ਕਰਦੀ ਹੈ, ਸੇਵਾ ਕਰਦੀ ਹੈ ਤੇ ਡਿਸਪੈਂਸਰੀਆਂ ਅਤੇ ਮੈਡੀਕਲ ਕੈਂਪ ਲਗਾ ਕੇ ਜਿਹੜੇ ਵੀ ਲੋੜਵੰਦ ਲੋਕ ਨੇ।